ਹਾਂ ਤਾਂ ਪਿਆਰੇ ਬੱਚਿਓ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹਾਂ ਬੇਟਾ, ਨਵੋਦਿਆ ਦਾਖਲਾ ਪ੍ਰੀਖਿਆ ਅਧੀਨ ਆਪਾਂ ਪੈਂਤੀ ਨੰਬਰ ਟੈਸਟ ਸ਼ੁਰੂ ਕੀਤਾ ਸੀਗਾ ਬੇਟਾ, ਤਾਂ ਉਹਦੇ ਦਸ ਸਵਾਲ ਕਰ ਲਏ ਸੀ। ਹੁਣ ਬੇਟਾ ਆਪਾਂ ਗਿਆਰਾਂ ਨੰਬਰ ਸਵਾਲ ਤੇ ਆ ਗਏ। ਕਹਿੰਦਾ ਦੋ ਸਰਲ ਰੇਖਾਵਾਂ ਦੇ ਕਾਟ ਬਿੰਦੂਆਂ ਦੀ ਵੱਧ ਤੋਂ ਵੱਧ ਸੰਖਿਆ ਹੁੰਦੀ ਹੈ। ਤਾਂ ਬੇਟਾ ਦੋ ਸਰਲ ਰੇਖਾਵਾਂ ਦੇ ਕਾਟ ਬਿੰਦੂਆਂ ਦੀ, ਸਰਲ ਰੇਖਾਵਾਂ ਹੁੰਦੀਆਂ ਬੇਟਾ ਸਿੱਧੀਆਂ ਰੇਖਾਵਾਂ, ਇੱਕ ਤੇ ਦੋ, ਵੱਧ ਤੋਂ ਵੱਧ ਬੇਟਾ ਕਿੰਨੀ ਹੋਊਗੀ? ਸਿਰਫ ਇੱਕ ਬਿੰਦੂ ਆ ਜਿੱਥੇ ਇਹ ਆਪਸ 'ਚ ਕੱਟਦੇ ਆ, ਇਸ ਕਰਕੇ ਇੱਕ ਹੋਊਗੀ, ਠੀਕ ਹੈ। ਦੋ ਸਰਲ ਰੇਖਾਵਾਂ, ਸਰਲ ਰੇਖਾਵਾਂ ਹੁੰਦੀਆਂ ਸਿੱਧੀਆਂ ਰੇਖਾਵਾਂ, ਤਾਂ ਇੱਕ ਨੂੰ ਅਸੀਂ ਟਿਕ ਕਰ ਦੇਵਾਂਗੇ, ਠੀਕ ਹੈ ਬੇਟਾ। ਅੱਗੇ ਆ ਗਿਆ ਬੇਟਾ, ਤਿੰਨ ਸਰਲ ਰੇਖਾਵਾਂ ਦੇ ਕਾਟ ਬਿੰਦੂਆਂ ਦੀ ਵੱਧ ਤੋਂ ਵੱਧ ਸੰਖਿਆ ਹੋ ਸਕਦੀ ਹੈ। ਹੁਣ ਬੇਟਾ ਆਪਾਂ ਗੱਲ ਕਰ ਰਹੇ ਹਾਂ ਤਿੰਨ ਸਰਲ ਰੇਖਾਵਾਂ ਦੇ ਕਾਟ ਬਿੰਦੂਆਂ ਦੀ ਸੰਖਿਆ। ਤਾਂ ਬੇਟਾ ਸਰਲ ਰੇਖਾਵਾਂ ਤੁਹਾਨੂੰ ਪਤਾ ਹੀ ਹੈ ਵੀ ਸਿੱਧੀ ਰੇਖਾ ਨੂੰ ਬੋਲਦੇ ਆ। ਇੱਕ ਵੱਧ ਤੋਂ ਵੱਧ ਲੈਣੀ ਹੈ ਨਾ, ਤੇ ਦੂਜੀ ਰੇਖਾ ਅਸੀਂ ਇਹਨੂੰ ਕੱਟਦੀ ਲਾਵਾਂਗੇ, ਠੀਕ ਹੈ। ਤੀਜੀ ਵੱਧ ਤੋਂ ਵੱਧ ਲੈਣੀ ਹੈ ਤੇ ਜਾਂ ਇੱਥੇ ਲਾਵਾਂਗੇ ਜਾਂ ਇੱਥੇ। ਤਾਂ ਕਿੰਨੇ ਕਾਟ ਬਿੰਦੂ? ਜਿੱਥੇ ਇੱਕ ਆਹ ਕਾਟ ਬਿੰਦੂ ਹੋ ਗਿਆ, ਇੱਕ, ਦੋ ਤੇ ਤਿੰਨ, ਵੱਧ ਤੋਂ ਵੱਧ ਤਿੰਨ ਆ ਬੇਟਾ। ਜਿਵੇਂ ਮਰਜ਼ੀ ਲਾਈਨਾਂ ਖਿੱਚ ਕੇ ਦੇਖ ਲਓ, ਤਿੰਨ ਤੋਂ ਵੱਧ ਤਿੰਨ ਤੋਂ ਵੱਧ ਕਾਟ ਬਿੰਦੂ ਨਹੀਂ ਬਣਨਗੇ। ਇੱਕ, ਦੋ ਤੇ ਤਿੰਨ, ਤਿੰਨ ਸਰਲ ਰੇਖਾਵਾਂ ਦੇ ਕਾਟ ਬਿੰਦੂਆਂ ਦੀ ਵੱਧ ਤੋਂ ਵੱਧ ਸੰਖਿਆ ਹੋ ਸਕਦੀ ਹੈ, ਤਿੰਨ ਨੂੰ ਅਸੀਂ ਟਿਕ ਕਰ ਦਵਾਂਗੇ, ਠੀਕ ਹੈ ਬੇਟਾ। ਅੱਗੇ ਆ ਗਿਆ ਸਵਾਲ ਨੰਬਰ ਤੇਰਾਂ, ਕਹਿੰਦਾ ਉਨਾਨਵੇਂ ਡਿਗਰੀ ਦੇ ਕੋਣ ਨੂੰ ਕਹਿੰਦੇ ਹਨ। ਤਾਂ ਬੇਟਾ ਤੁਹਾਨੂੰ ਦੱਸਿਆ ਸੀ ਜ਼ੀਰੋ ਤੋਂ ਵੱਧ ਤੇ ਨੱਬੇ ਤੋਂ ਘੱਟ ਹੋਵੇ ਤਾਂ ਉਹਨੂੰ ਨਿਊਨ ਕੋਣ ਕਹਿੰਦੇ ਆ। ਉਨਾਨਵੇਂ ਡਿਗਰੀ ਦੇ ਕੋਣ ਨੂੰ ਕੀ ਕਹਿੰਦੇ ਆ? ਨਿਊਨ ਕੋਣ। ਅੱਗੇ ਬੇਟਾ ਸਵਾਲ ਨੰਬਰ ਚੌਦਾਂ, ਕਹਿੰਦਾ ਇੱਕ ਸੌ ਪੰਜ ਡਿਗਰੀ ਦੇ ਕੋਣ ਨੂੰ ਕੀ ਕਹਿੰਦੇ ਆ? ਬੇਟਾ ਆਪਾਂ ਚਾਰਟ ਵਾਰ-ਵਾਰ ਕੀਤਾ ਹੋਇਆ ਹੈਗਾ ਆ, ਤਾਂ ਨੱਬੇ ਤੋਂ ਵੱਡਾ ਹੋਵੇ, ਇੱਕ ਸੌ ਅੱਸੀ ਤੋਂ ਛੋਟਾ ਹੋਵੇ, ਤਾਂ ਉਹ ਸਾਰੇ ਅਧਿਕ ਕੋਣ ਦੀ ਡੈਫੀਨੇਸ਼ਨ ਚ ਆਉਂਦੇ ਆ। ਅਸੀਂ ਅਧਿਕ ਕੋਣ ਨੂੰ ਟਿਕ ਕਰ ਦਵਾਂਗੇ। ਅੱਗੇ ਬੇਟਾ ਸਵਾਲ ਨੰਬਰ ਪੰਦਰਾਂ ਆ ਗਿਆ, ਕਹਿੰਦਾ ਦੋ ਸੌ ਉਣਹੱਤਰ ਡਿਗਰੀ ਦੇ ਕੋਣ ਨੂੰ ਕੀ ਕਹਿੰਦੇ ਹਨ? ਤਾਂ ਬੇਟਾ ਅਸੀਂ ਚਾਰਟ ਦੇ ਵਿੱਚ ਕੀਤਾ ਸੀ ਵੀ ਇੱਕ ਸੌ ਅੱਸੀ ਡਿਗਰੀ ਦਾ ਸਰਲ ਕੋਣ ਹੁੰਦਾ, ਜੇ ਇੱਕ ਸੌ ਅੱਸੀ ਡਿਗਰੀ ਤੋਂ ਵੱਧ ਜਾਂਦਾ ਤਾਂ ਤਿੰਨ ਸੌ ਸੱਠ ਤੋਂ ਘੱਟ ਹੋਵੇ ਤਾਂ ਉਹਨੂੰ ਬੇਟਾ ਬਰਹਿਸਤ ਕੋਣ ਕਹਿੰਦੇ ਆ। ਇਸ ਕਰਕੇ ਅਸੀਂ ਟਿਕ ਕਰਾਂਗੇ ਬਰਹਿਸਤ ਕੋਣ ਨੂੰ, ਠੀਕ ਹੈ ਬੇਟਾ। ਉਦੋਂ ਬਾਅਦ ਦੇ ਵਿੱਚ ਬੇਟਾ ਸਵਾਲ ਨੰਬਰ ਸੋਲਾਂ ਆ ਗਿਆ, ਕਹਿੰਦਾ ਨੱਬੇ ਡਿਗਰੀ ਦੇ ਕੋਣ ਨੂੰ ਕਹਿੰਦੇ ਹਨ। ਤਾਂ ਨੱਬੇ ਡਿਗਰੀ ਦੇ ਕੋਣ ਨੂੰ ਕੀ ਕਹਿੰਦੇ ਆ ਬੇਟਾ? ਸਮ ਕੋਣ। ਇਹ ਹਰ ਰੇਖਾ ਦੂਜੀ ਰੇਖਾ ਦੇ ਉੱਤੇ ਲੰਬ ਤੇ ਡਿੱਗਦੀ ਹੈ, ਇਸ ਕਰਕੇ ਇਹਨੂੰ ਲੰਬ ਕੋਣ ਵੀ ਕਹਿ ਦਿੰਦੇ। ਬਿਲਕੁਲ ਸਿੱਧੀ ਖੜੀ ਹੁੰਦੀ ਹੈ ਇੱਕ ਰੇਖਾ ਦੂਜੀ ਤੇ, ਤੇ ਸਮ ਕੋਣ ਵੀ ਕਹਿ ਦਿੰਦੇ ਆ। ਅੱਗੇ ਆ ਗਿਆ ਬੇਟਾ ਸਵਾਲ ਨੰਬਰ ਸਤਾਰਾਂ, ਇੱਕ ਡਿਗਰੀ ਦੇ ਕੋਣ ਨੂੰ ਕਹਿੰਦੇ ਹਨ। ਕੀ ਕਹਿੰਦੇ ਬੇਟਾ ਇੱਕ ਡਿਗਰੀ ਦੇ ਕੋਣ ਨੂੰ?
ਨਿਊ ਨਿਊਨ ਕੋਣ ਬੇਟਾ ਜ਼ੀਰੋ ਤੋਂ ਵੱਡਾ ਤੇ ਨੱਬੇ ਤੋਂ ਛੋਟਾ, ਜਿਹੜਾ ਮਰਜ਼ੀ ਕੋਣ ਆ ਜੇ ਉਹਨੂੰ ਅਸੀਂ ਕੀ ਕਵਾਂਗੇ? ਨਿਊਨ ਕੋਣ। ਠੀਕ ਹੈ ਬੇਟਾ, ਅੱਗੇ ਆ ਗਿਆ ਬੇਟਾ ਸਵਾਲ ਨੰਬਰ ਅਠਾਰਾਂ। ਅਠਾਰਾਂ ਨੰਬਰ ਸਵਾਲ ਆ ਬੇਟਾ, ਡੀ ਦੇ ਬਾਰੇ ਗੱਲ ਕਰਦਾ ਪਿਆ ਹੈ। ਆਹ ਡੀ ਹੈਗੀ ਆ ਸਾਡੇ ਕੋਲੇ, ਠੀਕ ਹੈ। ਤਾਂ ਡੀ ਦੇ ਬਾਰੇ ਗੱਲ ਕਰ ਰਿਹਾ, ਕਹਿੰਦਾ ਕੋਣ ਮਾਪਕ ਡੀ ਤੇ ਦੋ ਸਕੇਲ ਹੁੰਦੇ ਹਨ, ਅੰਦਰੂਨੀ ਸਕੇਲ ਤੇ ਬਾਹਰੀ ਸਕੇਲ। ਆਹ ਬੇਟਾ ਡੀ ਹੈ, ਤਾਂ ਆਹ ਡੀ ਦਾ ਆਹ ਅੰਦਰੂਨੀ ਸਕੇਲ ਹੈ ਜ਼ੀਰੋ, ਦਸ, ਵੀਹ, ਤੀਹ, ਚਾਲੀ, ਤੇ ਆਹ ਬਾਹਰੀ ਸਕੇਲ ਹੈ ਇੱਕ ਸੌ ਅੱਸੀ, ਇੱਕ ਸੌ ਸੱਤਰ, ਇੱਕ ਸੌ ਸੱਠ, ਇੱਕ ਸੌ ਪੰਜਾਹ, ਇਹ ਚੱਲਦੇ ਪਏ ਆ, ਠੀਕ ਹੈ। ਹੁਣ ਉਹ ਕੀ ਕਹਿੰਦਾ ਪਿਆ? ਕਹਿੰਦਾ ਅੰਦਰੂਨੀ ਸਕੇਲ ਉੱਪਰ ਜ਼ੀਰੋ, ਦਸ, ਵੀਹ ਡਿਗਰੀ ਖੱਬੇ ਤੋਂ ਲੈ ਕੇ ਇੱਕ ਸੌ ਅੱਸੀ ਡਿਗਰੀ ਖੱਬੇ ਤੋਂ ਸੱਜੇ ਲਿਖਿਆ ਹੁੰਦਾ ਹੈ। ਤਾਂ ਬੇਟਾ ਆਹ ਸੱਜਾ ਪਾਸਾ ਡੀ ਦਾ, ਆਹ ਦੇਖੋ ਜ਼ੀਰੋ, ਦਸ, ਵੀਹ, ਤੀਹ, ਤਾਂ ਇਹ ਤਾਂ ਬੇਟਾ ਸੱਜਾ ਹੱਥ ਆ, ਸਾਡਾ ਸੱਜਾ ਹੱਥ ਆ। ਉਹ ਕਹਿੰਦਾ ਪਿਆ ਵੀ ਖੱਬੇ ਤੋਂ ਸੱਜੇ ਲਿਖਿਆ ਹੁੰਦਾ ਆ, ਠੀਕ ਹੈ। ਇਹ ਗਲਤ ਹੋ ਗਿਆ ਨਾ ਬੇਟਾ, ਫਿਰ ਖੱਬੇ ਤੋਂ ਸੱਜੇ ਲਿਖਿਆ ਹੁੰਦਾ ਤੇ ਅੱਗੇ ਉਹ ਕਹਿੰਦਾ ਘੜੀ ਦੀ ਦਿਸ਼ਾ ਵਿੱਚ। ਤਾਂ ਬੇਟਾ ਆਹ ਜਿਹੜਾ ਆਹ ਸੱਜੇ ਤੋਂ ਖੱਬੇ ਲਿਖਦਾ ਪਿਆ, ਪਰ ਇਹ ਬੇਟਾ ਘੜੀ ਦੀ ਦਿਸ਼ਾ ਦੇ ਉਲਟ ਆ। ਘੜੀ ਦੀ ਸੂਈਆਂ ਜਿਹੜੀਆਂ ਇਧਰੋਂ ਐ ਨੂੰ ਚੱਲਦੀਆਂ, ਪਰ ਇਹ ਤਾਂ ਐ ਲਿਖਿਆ ਹੋਇਆ ਆ ਤੇ ਉਹ ਕਹਿੰਦਾ ਪਿਆ ਘੜੀ ਦੀ ਦਿਸ਼ਾ ਵਿੱਚ, ਇਸ ਕਰਕੇ ਬੇਟਾ ਇਹ ਸਟੇਟਮੈਂਟ ਗਲਤ ਹੋ ਗਈ। ਇਹ ਸਵਾਲ ਬੇਟਾ ਇਹ ਇਹ ਸਟੇਟਮੈਂਟ ਗਲਤ ਹੋ ਗਈ, ਇੱਥੇ ਗਲਤ ਲਾਵਾਂਗੇ ਆਪਾਂ, ਠੀਕ ਹੈ। ਇਹ ਸਵਾਲ ਬੇਟਾ ਮੈਂ ਜਾਣ ਕੇ ਤੁਹਾਨੂੰ ਪਾਇਆ ਸੀ ਕਿਉਂਕਿ ਇਹ ਕਿਤਾਬ ਦੇ ਵਿੱਚ ਇਨ ਬਿਨ ਲਿਖਿਆ, ਕਿਤਾਬ ਦੇ ਵਿੱਚ ਬੇਟਾ ਇਹ ਗਲਤ ਲਿਖਿਆ ਗਿਆ। ਫਿਰ ਸੁਣ ਲਓ ਉਹ ਕੀ ਕਹਿੰਦਾ ਪਿਆ, ਕਹਿੰਦਾ ਅੰਦਰੂਨੀ ਸਕੇਲ ਆ, ਅੰਦਰੂਨੀ ਸਕੇਲ ਹੈ, ਕਹਿੰਦਾ ਖੱਬੇ ਤੋਂ ਸੱਜੇ ਜਿਹੜਾ ਹੈਗਾ ਜ਼ੀਰੋ ਦਸ ਵੀ ਖੱਬੇ ਤੋਂ ਸੱਜੇ, ਪਰ ਇਹ ਬੇਟਾ ਸੱਜੇ ਤੋਂ ਖੱਬੇ ਲਿਖਿਆ ਹੋਇਆ, ਇਸ ਕਰਕੇ ਆਪਾਂ ਇਹਨੂੰ ਸਟੇਟਮੈਂਟ ਨੂੰ ਗਲਤ ਕੀਤਾ, ਠੀਕ ਹੈ। ਮੇਰਾ ਖਿਆਲ ਆ ਗੱਲ ਸਮਝ ਗਏ ਪੁੱਤ ਤੁਸੀਂ ਸਾਰੇ। ਅੱਗੇ ਬੇਟਾ ਆ ਗਿਆ ਸਵਾਲ ਨੰਬਰ ਉੱਨੀ, ਕਹਿੰਦਾ ਕੋਣ ਮਾਪਕ ਡੀ ਤੇ ਦੋ ਸਕੇਲ ਹੁੰਦੇ, ਅੰਦਰੂਨੀ ਸਕੇਲ ਤੇ ਬਾਹਰੀ ਸਕੇਲ। ਕਹਿੰਦਾ ਬਾਹਰੀ ਸਕੇਲ ਉੱਪਰ ਇੱਕ ਸੌ ਅੱਸੀ, ਇੱਕ ਸੌ ਸੱਤਰ ਖੱਬੇ ਤੋਂ ਸੱਜੇ ਪਾਸੇ ਲਿਖਿਆ ਹੁੰਦਾ ਹੈ। ਤਾਂ ਬੇਟਾ ਇੱਕ ਸੌ ਅੱਸੀ, ਇੱਕ ਸੌ ਸੱਤਰ, ਉਹ ਕਹਿੰਦਾ ਖੱਬੇ ਤੋਂ ਸੱਜੇ ਪਾਸੇ, ਪਰ ਬੇਟਾ ਆਹ ਬਾਹਰੀ ਸਕੇਲ ਦੀ, ਹੁਣ ਬਾਹਰੀ ਸਕੇਲ ਦੀ ਗੱਲ ਕਰਦਾ ਪਿਆ, ਬਾਹਰੀ ਸਕੇਲ ਉੱਪਰ, ਠੀਕ ਹੈ। ਤਾਂ ਬੇਟਾ ਬਾਹਰੀ ਸਕੇਲ ਹੈ ਜਿਹੜਾ ਇੱਕ ਸੌ ਅੱਸੀ, ਇੱਕ ਸੌ ਸੱਤਰ, ਇਹ ਸੱਜੇ ਤੋਂ ਖੱਬੇ ਪਾਸੇ ਚੱਲਦਾ ਪਿਆ, ਇਹ ਸੱਜੇ ਤੋਂ ਖੱਬੇ ਪਾਸੇ, ਪਰ ਉਹ ਕੀ ਕਹਿੰਦਾ ਪਿਆ ਖੱਬੇ ਤੋਂ ਸੱਜੇ ਪਾਸੇ ਵੱਲ ਨੂੰ ਚੱਲਦਾ ਪਿਆ, ਇਸ ਕਰਕੇ ਇਹ ਵੀ ਸਟੇਟਮੈਂਟ ਹੈ ਜਿਹੜੀ ਗਲਤ ਹੋ ਗਈ। ਬੇਟਾ ਇਹ ਟੈਕਸਟ ਬੁੱਕ ਦੇ ਵਿੱਚ ਲਿਖੀ ਹੈ ਤਾਂ ਕਰਕੇ ਪਾਈ ਸੀ ਵੀ ਇਹ ਸਟੇਟਮੈਂਟਾਂ ਗਲਤ ਆ, ਸਿੱਧ ਨਹੀਂ ਕਰਦੀਆਂ ਪਈਆਂ ਆਪਣੇ ਆਪ ਨੂੰ। ਆਹ ਦੇਖੋ ਸੱਜੇ ਤੋਂ ਖੱਬੇ ਆ, ਪਰ ਇਹ ਕਹਿੰਦਾ ਪਿਆ ਖੱਬੇ ਤੋਂ ਸੱਜੇ ਆ। ਠੀਕ ਹੈ, ਗੱਲ ਸਮਝ? ਇਸ ਕਰਕੇ ਸਟੇਟਮੈਂਟ ਗਲਤ ਹੋ ਗਈ, ਤਾਂ ਅਸੀਂ ਆਪਸ਼ਨ ਦੋ ਨੂੰ ਗਲਤ ਲਾ ਦਵਾਂਗੇ। ਠੀਕ ਹੈ ਬੇਟਾ। ਨੈਕਸਟ ਆ ਗਿਆ ਬੇਟਾ ਸਵਾਲ ਨੰਬਰ ਵੀਹ, ਕਹਿੰਦਾ ਚਿੱਤਰ ਵਿੱਚ ਕੋਣ ਦੀ ਕਿਸਮ ਦੱਸੋ। ਤਾਂ ਬੇਟਾ ਆ ਤੁਹਾਨੂੰ ਪਤਾ ਲੱਗਦਾ ਪਿਆ, ਜੇ ਤਾਂ ਇੱਥੋਂ ਤੱਕ ਹੁੰਦਾ ਤਾਂ ਫਿਰ ਇਹ ਸਮਕੋਣ ਬਣ ਜਾਣਾ ਸੀਗਾ, ਪਰ ਇਹ ਸਮਕੋਣ ਨਾਲੋਂ ਛੋਟਾ ਕੋਣ ਆ, ਜ਼ੀਰੋ ਤੋਂ ਵੱਡਾ ਆ, ਨੱਬੇ ਤੋਂ ਛੋਟਾ, ਤੇ ਇਹ ਨਿਊਨ ਕੋਣ ਬਣ ਗਿਆ। ਅਸੀਂ ਇਹਨੂੰ ਨਿਊਨ ਕੋਣ ਨੂੰ ਟਿਕ ਕਰ ਦਵਾਂਗੇ। ਠੀਕ ਹੈ ਬੇਟਾ। ਤਾਂ ਕੁਝ ਵੀ ਬੇਟਾ ਇਹਦੇ ਵਿੱਚ ਔਖਾ ਨਹੀਂ। ਅੱਗੇ ਇੱਕੀ ਨੰਬਰ ਕੋਣ ਦੇ ਵਿੱਚ ਕੀ ਕਹਿੰਦਾ ਪਿਆ? ਕਹਿੰਦਾ ਚਿੱਤਰ ਵਿੱਚ ਕੋਣ Y ਨੂੰ ਕਿਵੇਂ ਲਿਖਾਂਗੇ? ਤਾਂ ਕੋਣ Y ਨੂੰ ਬੇਟਾ ਕਿਵੇਂ ਲਿਖਾਂਗੇ? ਆ Y ਸਿਖਰ ਤੇ ਆ ਜਾਂਦਾ ਨਾ, ਤਾਂ ਪਹਿਲੀ ਆਪਸ਼ਨ ਦਿੰਦਾ ਪਿਆ ਕੋਣ X Z Y। ਤਾਂ ਬੇਟਾ ਤੁਹਾਨੂੰ ਪਹਿਲਾਂ ਸਮਝਾਇਆ ਸੀ ਵੀ ਸਿਖਰ ਹਮੇਸ਼ਾ ਸੈਂਟਰ ਦੇ ਵਿੱਚ ਲਿਖਣਾ ਹੁੰਦਾ ਹੈ। ਠੀਕ ਹੈ। ਤਾਂ ਇਸ ਕਰਕੇ ਆ Z ਤੇ ਤਾਂ ਕੋਣ ਬਣਦਾ ਨਹੀਂ, Z centre 'ਚ ਹੈ, ਇਹ ਤਾਂ ਠੀਕ ਨਹੀਂ ਹੈਗੀ ਆਪਸ਼ਨ। ਅੱਗੇ ਦੋ ਨੰਬਰ ਆਪਸ਼ਨ 'ਚ ਕਹਿੰਦਾ ਪਿਆ ਕੋਣ X Y Z, ਕੋਣ X Y Z ਆ ਠੀਕ ਹੈ। ਠੀਕ ਹੈ। ਪਰ ਆਪਾਂ ਅਗਲਾ ਜਿਹੜਾ ਤਿੰਨ ਨੰਬਰ ਆਪਸ਼ਨ ਹੈ, ਇਹਦੇ ਵਿੱਚ ਕਹਿੰਦਾ ਪਿਆ ਕੋਣ Z Y X, ਕੋਣ Z Y X ਇਹ ਵੀ ਠੀਕ ਹੈ, X Y Z ਇਹ ਵੀ ਠੀਕ ਹੈ। ਇਸ ਕਰਕੇ ਬੇਟਾ ਚਾਰ ਨੰਬਰ 'ਚ ਕਹਿੰਦਾ ਪਿਆ ਆਪਸ਼ਨ ਦੋ ਤੇ ਤਿੰਨ ਦੋਵੇਂ ਠੀਕ ਹੈ, ਤਾਂ ਇਹ ਚਾਰ ਨੰਬਰ ਆਪਸ਼ਨ ਬੈਸਟ ਆਲਟਰਨੇਟਿਵ ਹੈ, ਕਿਉਂਕਿ ਦੋ ਨੰਬਰ ਵੀ ਠੀਕ ਹੈ ਤੇ ਤਿੰਨ ਨੰਬਰ ਵੀ ਸਟੇਟਮੈਂਟ ਠੀਕ ਹੈਗੀ ਹੈ। ਠੀਕ ਹੈ ਬੇਟਾ। ਹੁਣ ਬੇਟਾ ਆਪਾਂ ਇਹਦੇ ਆਖਰੀ ਸਵਾਲ ਦੇ ਉੱਤੇ ਆ ਗਏ। ਸਵਾਲ ਨੰਬਰ ਬਾਈ ਦੇ ਉੱਤੇ ਕਹਿੰਦਾ ਤਿੰਨ ਸਰਲ ਰੇਖਾਵਾਂ ਦੇ ਕਾਟ ਬਿੰਦੂਆਂ ਦੀ ਘੱਟ ਤੋਂ ਘੱਟ ਸੰਖਿਆ ਹੋਵੇਗੀ। ਤਾਂ ਤਿੰਨ ਸਰਲ ਰੇਖਾਵਾਂ ਦੇ ਕਾਟ ਬਿੰਦੂਆਂ ਦੀ ਘੱਟ ਤੋਂ ਘੱਟ ਸੰਖਿਆ ਕੀ ਹੋਵੇਗੀ? ਤਾਂ ਬੇਟਾ ਘੱਟ ਤੋਂ ਘੱਟ ਸੰਖਿਆ ਪਹਿਲਾਂ ਆਪਾਂ ਵੱਧ ਤੋਂ ਵੱਧ ਕੀਤੀ ਸੀ, ਆ ਇੱਕ ਰੇਖਾ, ਆ ਦੋ ਰੇਖਾ ਤੇ ਆ ਤਿੰਨ ਰੇਖਾ। ਠੀਕ ਹੈ, ਘੱਟ ਤੋਂ ਘੱਟ ਸਿਰਫ ਇੱਕ ਹੋਊਗੀ। ਗੱਲ ਸਮਝ ਲੱਗ ਗਈ ਬੇਟਾ? ਜੇ ਉਹ ਵੱਧ ਤੋਂ ਵੱਧ ਪੁੱਛ ਲਵੇ, ਫਿਰ ਅਸੀਂ ਰੇਖਾ ਇੱਥੇ ਮਾਰਾਂਗੇ ਤਾਂ ਕਾਟ ਬਿੰਦੂਆਂ ਦੀ ਸੰਖਿਆ ਤਿੰਨ ਹੋ ਜਾਊਗੀ, ਤਾਂ ਘੱਟ ਤੋਂ ਘੱਟ ਇੱਕ ਹੋ ਸਕਦੀ ਹੈ। ਇਸ ਕਰਕੇ ਬੇਟਾ ਇੱਕ ਨੂੰ ਅਸੀਂ as a right answer tick ਕਰ ਦਵਾਂਗੇ। ਸੋ ਬੇਟਾ ਇਹ ਸੀਗਾ ਇਹਦਾ ਸਵਾਲ ਨੰਬਰ ਬਾਈ। ਇਹਦੇ ਨਾਲ ਬੇਟਾ ਇਸ ਟੈਸਟ ਦੇ ਸਾਰੇ ਸਵਾਲ ਕੰਪਲੀਟ ਹੋ ਗਏ। ਹੁਣ ਬੇਟਾ ਆਪਾਂ ਅਭਿਆਸ ਦੇ ਅਗਲੇ ਸਵਾਲ ਅਗਲੀ ਵੀਡੀਓ 'ਚ ਸ਼ੇਅਰ ਕਰਾਂਗੇ। ਤੁਸੀਂ ਜੋ ਪਿਆਰੇ ਬੱਚਿਆਂ ਨੇ ਵੀਡੀਓ ਦੇਖ ਕੇ ਸੇਵਾ ਦਾ ਮੌਕਾ ਦਿੱਤਾ, ਇਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। Thank you ਬੇਟਾ ਜੀ।